ਆਬਨ ਸਿਟ ਬੈਂਕ ਦੀ ਬ੍ਰਾਂਚ ਮੰਗਲੀ ਕਲਾਚੇ ਲੁਟੇਰਿਆਂ ਵੱਲੋਂ ਲੱਖਾਂ ਰੁਪਏ ਦੀ ਕੀਤੀ ਗਈ ਲੁੱਟ ਮੌਕੇ ਤੇ ਹੋਏ ਫਰਾਰ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ ਕੱਟਣਾ ਮੰਗਲਵਾਰ 2:00 ਦੇ ਕਰੀਬ ਦੀ ਹੈ ਦੱਸ ਦਈਏ ਕਿ ਸਮਰਾਲਾ ਦੇ ਨਜ਼ਦੀਕ ਪਿੰਡ ਮੰਗਲੀ ਕਲਾਚ ਦਿਨ ਦਿਹਾੜੇ ਹੀ ਲੁੱਟ ਦੀ ਵਾਰਦਾਤ ਨੂੰ ਹਥਿਆਰਬੰਦ ਦਿਨ ਲੁਟੇਰਿਆਂ ਨੇ ਬੈਂਕ ਸਟਾਫ ਨੂੰ ਬੰਦਕ ਬਣਾ ਕੇ ਪੰਜਾਬ ਐਂਡ ਸਿੰਧ ਬੈਂਕ ਵਿੱਚ ਲਗਭਗ 15 ਲੱਖ ਰੁਪਏ ਦੇ ਕਰੀਬ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਤਿੰਨ ਨੌਜਵਾਨ ਜੋ ਸਿਰ ਤੋਂ ਮੋਨੇ ਹਨ ਅਤੇ ਮੂੰਹ ਤੇ ਰੁਮਾਲ ਬੰਨੇ ਹੋਏ ਸੀ ਅਤੇ ਸਪਲੈਂਡਰ ਮੋਟਰਸਾਈਕਲ ਤੇ ਆਏ ਲਗਭਗ 15 ਲੱਖ ਰੁਪਏ ਦੇ ਕਰੀਬ ਕੈਸ਼ ਲੁੱਟ ਕੇ ਫਰਾਰ ਹੋ ਗਏ ਹਾਲਾਂਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਸਿਟੀਓ ਮਿਊਜ਼ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਫਰਮ ਵੀ ਬਾਗਲੀ ਕਲੈਬਰ ਕੀ ਹੋਇਆ ਕੀ ਘਟਨਾ ਕੀ ਹੋਈ ਹੈ ਕਤਲਾਂ ਵੀ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਂਨ ਸੀ ਰਫਲ ਸੀਗੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿ ਕਿੱਥੇ ਬੜੇ ਕਿੱਥੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਂਡ ਸਟੇਟ ਬੈਂਕ ਜੀ ਤਿੰਨੇ ਜਣੇ ਸੀਗੇ ਤਿੰਨੇ ਜਣੇ ਸੀਗੇ ਹਾਂ ਜੀ ਇਹੋਂ ਪਤਾ ਨਹੀਂ ਪੈਸੇ ਦੱਸਦੇ ਨੇ ਤਾਂ 15 ਲੱਖ ਲੈ ਕੇ ਸ਼ਾਇਦ ਮੇਰੇ ਵੀ ਪਤਾ ਕਿੰਨਾ ਹੋਊਗਾ ਕੋਈ ਥੋੜੀ ਜਿਹੀ ਚੱਲੀ ਗੋਲੀ ਚੱਲੀ ਜਾ ਰਹੀ ਹੈ ਅੰਦਰ ਜੀ ਹਾਂਜੀ ਹਾਂਜੀ ਕੋਈ ਜਾਣਵਾਨ ਦਾ ਕੋਈ ਨਿਸ਼ਾਨੀ ਹੈ ਬਾਕੀ ਆ ਪੈਸੇ ਲੈ ਗਏ ਨੇ ਚੋਰੀ ਕਰਕੇ ਕਿਸੇ ਤਰੀਕੇ ਪਿੰਡ ਤੇ ਰਹਿੰਦੇ ਹੋ ਜੀ ਸਾਡਾ ਪਿੰਡ ਆਹੀ ਪਿੰਡ ਆਪਾਂ ਨਹੀਂ ਨਹੀਂ ਜੀ ਆਹੀ ਪਿੰਡ ਆਪਾਂ ਕਿੱਧਰੋਂ ਆਏ ਸੀ ਕਿੱਧਰੋਂ ਆਏ ਸੀ ਅੱਧਰੋਂ ਅੱਧਰ ਤੋਂ ਆਏ ਸੀ ਜੀ ਤੇ ਗਈ ਕਿੱਧਰੋਂ ਇੱਧਰ ਨੂੰ ਹੀ ਲੈਣਾ ਜੀ ਇੱਧਰੋਂ ਮੁੜੇ ਨੇ ਫੜੇ ਇੱਥੇ ਮੋੜ ਸੜਾ ਖੜਾ ਆਇਆ ਸੀ ਉਹਨਾਂ ਨੇ ਸੀਸੀਟੀਵੀ ਕੈਮਰਾ ਕਿੱਥੇ ਲੱਗੇ ਸੀ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾ ਜੀਨਾ ਜੀ ਗੁਰਪ੍ਰੀਤ ਸਿੰਘ ਬਹਿਨੀਪਾਲ ਹੈ ਕੀ ਹੋਇਆ ਥੀ ਉਹਰੀ ਕਿਹਦੀ ਇੱਥੇ ਜੋ ਅਸੀਂ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਦੀ ਹੋਈ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ ਰਫਲ ਫੋਨ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਉਂਡ ਫਾਇਰ ਹੋਏ ਰਾਉਂਡ ਦਾ ਹਜੇ ਐਕਸਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਖਦਾ ਹੋਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸ ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਹੋ ਪਿਓ ਕਿ ਜਿਹੜਾ ਆਰਟੀਕਲ ਲੁੱਟਾ ਘੁਆ ਦੱਸਾ ਘੁਆ ਦਿਨੋਂ ਦਿਨ ਬਾਅਦ ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾਂ ਸੁਣੋ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਇਆ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਲੁੱਟ-ਪੋਟ ਦੀ ਵਾਰਦਾਤ ਹੋਈ ਹੈ ਕਿੰਨੇ ਪਗਲੀ ਕੱਢਣੇ ਕਿੰਨਾ ਕਿਹੜਾ ਹੈ ਜਿਹੜਾ ਇਹਨਾਂ ਤਾਂ ਹੀ ਵੇਲੇ ਲੱਗੇ ਦੀ ਗੱਲ ਆ ਜਦੋਂ ਸਾਨੂੰ ਕਾਲ ਆਈ ਮਡੋਰ ਹੁੰਦੇ ਤੋਂ ਤੋਂ ਬਾਅਦ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨ ਨੇ ਹੋਏ ਸੀ ਸੁਰਟੀ ਗਾਰਡ ਨਾਲ ਹਸਪਤਾਲੀ ਉਹ ਉਨਾ ਅਪਰੋਕਸੀਮੇਟ ਮਤਲਬ ਨਾਲ ਕਹਿੰਦਾਂਗੇ ਉੱਤਰਾ ਲੱਗੇ। ਇੱਨੇ ਬੰਦੇ ਰੋਡੇ 'ਚ ਹੀ ਜਾਂ ਤੇ ਨਵੇਂ ਬੰਦੇ ਸਿਰੋਂ ਰੋਡੇ 'ਚ। ਜਿਨ੍ਹਾਂ ਦੇ ਮਗਰ ਸਾਡੇ ਜਿਹੜੀਆਂ 6-5 ਪੁਲਿਸ ਪਾਰਟੀਆਂ ਮਾਨ ਜੋਗ ਐਸਐਸਪੀ ਸਾਹਿਬ ਦੀ ਸੁਪਰਵਾਈਜ਼ ਦੇ ਥੱਲੇ ਲੱਗੀਆਂ ਨੇ। ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਰਤ ਚੁੱਕੇ ਆ ਤੇ ਇਹ ਜਿਹੜੀ ਗੋਣ ਹੈ। ਬੋਲੇਵਾਂ ਨੂੰ ਚੇਤੀ ਜਿਹੜਾ ਗੱਤਕਾ ਕਰਦੇ ਆ। ਸਰ ਅਸਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕੀਤਾ ਇਹਨਾਂ ਨੂੰ ਦੱਸਿਆ ਉਹਨਾਂ ਦੀ ਟ੍ਰੈਂਟੀ ਸਿਟੀ ਦਾ ਬਾਅਦ ਚ ਪਤਾ ਲੱਗੂਗੀ। ਉਹਨਾਂ ਨੇ ਫਾਇਰ ਕੀਤਾ। ਵੀ ਵੀ ਕੈਮਰਾ ਵੀ ਮੂਹਰੇ ਆਏ ਨੇ ਹਾਂ ਹਾਂ ਸੀਸੀਟੀਵੀ ਕੈਮਰੇ ਖੜਾ ਲਏ ਆ ਅਸੀਂ ਹਲੋ ਮੋਲੀ ਜਾਜਪੁਰ ਤੋਂ ਕਿੰਨੇ ਆਇਆ ਕੋਸਰ ਮੋਲੀ ਜਾਜਪੁਰ ਦੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ ਤਾਂ ਆਹ ਕੈਸ਼ ਨਾਲ ਉੱਤ ਲੱਗਿਆ ਕੁਝ ਪਤਾ ਨਹੀਂ ਕਿੰਨੀ ਕੀ ਕੈਸ਼ ਜਿਹੜਾ ਲੱਗਿਆ ਉਹ ਅਪ੍ਰੋਕਸੀਮੇਟ 15 ਲੱਖ 300 ਪਰ ਇਹ ਕਾਊਂਟਿੰਗ ਕਰਿਆ